ਜਿਹੜੀ ਲੀਡਰਸ਼ਿਪ ਨੂੰ ਅਕਾਲ ਤਖਤ ਸਾਹਿਬ ਦੇ ਵੱਲੋਂ ਤਨਖਾਹੀਆ ਕਰਾਰ ਦਿੱਤਾ ਗਿਆ, ਤੁਹਾਨੂੰ ਲੱਗਦਾ ਕਿ ਲੋਕ ਦੁਬਾਰਾ ਸਵੀਕਾਰ ਕਰਨਗੇ ਇਹਨਾਂ ਨੂੰ? ਆਮ ਆਦਮੀ ਪਾਰਟੀ ਹਾਰੀ ਹੈ ਜਿਹੜੀ ਇੱਕ ਕਿਲਾ ਮੰਨਦੀ ਸੀ, ਤੇ ਇਸ ਵਾਰ ਦੁਬਾਰਾ ਫਿਰ ਨਗਰ ਪੰਚਾਇਤ ਦੀ ਚੋਣ ਆ ਗਈ, ਇੱਥੇ ਹੁਣ ਕੀ ਮਾਹੌਲ ਲੱਗ ਰਿਹਾ?
ਹਾਂ, ਮੌਜੂਦਾ ਸਰਕਾਰਾਂ ਧੱਕਾ ਕਰਦੀਆਂ ਨੇ, ਪਰ ਹੁਣ ਵੀ ਉਹ ਦਾਅਵਾ ਕਰ ਰਹੇ ਆ ਵੀ ਅਸੀਂ ਤੇਰਾਂ ਦੀਆਂ ਤੇਰਾਂ ਸੀਟਾਂ ਦੇ ਧੱਕੇ ਨਾਲ ਐਲਾਨ ਕਰਾਵਾਂਗੇ।
ਸ਼੍ਰੋਮਣੀ ਅਕਾਲੀ ਦਲ ਨੂੰ ਲੋਕ ਕਿਉਂ ਵੋਟ ਪਾਉਣ? ਇੱਕ ਪਾਸੇ ਐਮਪੀ ਨੇ ਮੀਤ ਹੇਅਰ ਤੇ ਹਰਿੰਦਰ ਧਾਲੀਵਾਲ ਜਿਹੜੇ ਇੱਥੋਂ ਹਲਕਾ ਇੰਚਾਰਜ ਵੀ ਨੇ, ਉਹ ਵੀ ਪ੍ਰਚਾਰ ਕਰ ਰਹੇ। ਐਮਪੀ ਨੂੰ ਪ੍ਰਚਾਰ ਕਰਨਾ ਪੈ ਰਿਹਾ ਨਗਰ ਪੰਚਾਇਤ ਦੀਆਂ ਵੋਟਾਂ ਦੇ ਵਿੱਚ ਆ ਕੇ, ਕਿਵੇਂ ਦੇਖਦੇ ਹੋ?
ਦੇਖੋ, ਜੇ ਉਹਨਾਂ ਦੇ ਕੰਮ ਕਰੇ ਹੁੰਦੇ ਤਾਂ ਉਹ ਘਰੇ ਬੈਠੇ ਹੀ ਜਿੱਤ ਜਾਂਦੇ, ਉਹਨਾਂ ਨੂੰ ਆਉਣ ਦੀ ਵੀ ਲੋੜ ਨਹੀਂ ਸੀਗੀ।
ਜਿਵੇਂ ਅਕਾਲੀ ਦਲ ਦਾ ਇਸ ਵੇਲੇ ਦਾ ਹਾਲ ਹੈ, ਤੁਸੀਂ ਇਹ ਕਿਵੇਂ ਦੇਖਦੇ ਹੋ? ਦੋ ਹਜ਼ਾਰ ਸਤਾਈ ਤੱਕ ਸਭ ਕੁਝ ਠੀਕ ਹੋ ਜੂ ਜਾਂ ਫਿਰ ਅਜੇ ਜੋ ਚੱਲ ਰਿਹਾ ਚੱਲੂਗਾ? ਨਗਰ ਪੰਚਾਇਤ ਚੋਣਾਂ ਦਾ ਅੱਜ ਆਖਰੀ ਦਿਨ ਹੈ ਪ੍ਰਚਾਰ ਦਾ, ਤੇ ਸ਼੍ਰੋਮਣੀ ਅਕਾਲੀ ਦਲ ਵੀ ਇਸ ਚੋਣ ਮੈਦਾਨ ਦੇ ਵਿੱਚ ਹੈ। ਸਾਡੇ ਨਾਲ ਮੌਜੂਦ ਨੇ ਹਲਕਾ ਇੰਚਾਰਜ ਕੁਲਵੰਤ ਸਿੰਘ ਕਾਂਤਾ ਜੀ, ਉਹਨਾਂ ਨਾਲ ਗੱਲਬਾਤ ਕਰਦੇ ਹਾਂ।
ਸਤਿ ਸ਼੍ਰੀ ਅਕਾਲ।
ਕਿਵੇਂ ਦੇਖਦੇ ਹੋ ਜੀ ਮਾਹੌਲ, ਕਿਉਂਕਿ ਪਿਛਲੀ ਚੋਣ ਆ ਜਿਹੜੀ ਆਮ ਆਦਮੀ ਪਾਰਟੀ ਹਾਰੀ ਹੈ, ਉਹਨਾਂ ਦੀ ਜਿਹੜੀ ਇੱਕ ਕਿਲਾ ਮੰਨਦੀ ਸੀ, ਤੇ ਇਸ ਵਾਰ ਦੁਬਾਰਾ ਫਿਰ ਨਗਰ ਪੰਚਾਇਤ ਦੀ ਚੋਣ ਆ ਗਈ, ਇੱਥੇ ਹੁਣ ਕੀ ਮਾਹੌਲ ਲੱਗ ਰਿਹਾ?
ਹਾਂ, ਦੇਖੋ, ਅੱਜ ਦਾ ਮਾਹੌਲ ਤਾਂ ਇਹ ਆ ਵੀ ਸ਼੍ਰੋਮਣੀ ਅਕਾਲੀ ਦਲ ਦੇ ਸਾਡੇ ਗੱਠਜੋੜ ਨਾਲ ਤੇਰਾਂ ਸੀਟਾਂ ਤੇ ਹੀ ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟ ਇਲੈਕਸ਼ਨ ਲੜ ਰਹੇ ਨੇਗੇ, ਪਰ ਉਹਦੇ ਵਿੱਚੋਂ ਬਹੁਤ ਸੰਮਤੀ ਜਿਹੜੀ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟਾਂ ਨੂੰ ਔਰ ਜਿਹਨੇ ਨਾਲ ਸਾਡਾ ਗੱਠਜੋੜ ਆ ਉਹਨਾਂ ਨੂੰ ਮਿਲ ਰਹੀ ਆ।
ਹੂੰ ਹੂੰ ਹੂੰ
ਪਰ ਜਿਵੇਂ ਪਿਛਲੀ ਸਰਕਾਰ ਦੇ ਵਿੱਚ ਛੇ ਸੀਟਾਂ ਤੇ ਸ਼੍ਰੋਮਣੀ ਅਕਾਲੀ ਦਲ ਬੀਜੇਪੀ ਜਿੱਤੀ ਸੀ, ਜਦੋਂ ਕਾਂਗਰਸ ਦੀ ਸਰਕਾਰ ਸੀ ਸੱਤ ਸੀਟਾਂ ਤੇ ਕਾਂਗਰਸ, ਪਰ ਉਸ ਟਾਈਮ ਵੀ ਸਾਡੀਆਂ ਅੱਠ ਸੀਟਾਂ ਸ਼੍ਰੋਮਣੀ ਅਕਾਲੀ ਦਲ ਜਿੱਤ ਰਹੀ ਸੀ।
ਹੂੰ ਹੂੰ ਹੂੰ
ਉਸ ਟਾਈਮ ਜਿਹੜਾ ਉਹਨਾਂ ਨੇ ਧੱਕੇ ਨਾਲ ਐਲਾਨ ਜਿਹੜਾ ਕਰਵਾਇਆ, ਮੌਜੂਦਾ ਸਰਕਾਰਾਂ ਧੱਕਾ ਕਰਦੀਆਂ ਨੇ, ਪਰ ਹੁਣ ਵੀ ਉਹ ਦਾਅਵਾ ਕਰ ਰਹੇ ਆ ਵੀ ਅਸੀਂ ਤੇਰਾਂ ਦੀਆਂ ਤੇਰਾਂ ਸੀਟਾਂ ਦੇ ਧੱਕੇ ਨਾਲ ਐਲਾਨ ਕਰਾਵਾਂਗੇ, ਪਰ ਅਸੀਂ ਇਹ ਧੱਕਾ ਨਾ ਬਰਦਾਸ਼ਤ ਕਰੀਏ ਨਾ ਹੋਣ ਦੇਈਏ।
ਹੂੰ ਧੱਕੇ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਇੱਥੇ?
ਦੇਖੋ, ਜਿਵੇਂ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਤਾਂ ਅਸੀਂ ਨਹੀਂ ਕਹਾਂਗੇ, ਅਤੇ ਕਾਂਗਰਸ ਦੇ ਕੁਛ ਇੱਕ ਦੋ ਕੈਂਡੀਡੇਟਾਂ ਦੇ ਜਿਹੜੇ ਇਹਨਾਂ ਨੇ ਧੱਕੇ ਨਾਲ ਪੇਪਰ ਕੈਂਸਲ ਕਰਵਾਏ ਆ।
ਹੂੰ ਤੁਹਾਡੇ ਕਿਸੇ ਉਮੀਦਵਾਰ ਦੇ ਤਾਂ ਨਹੀਂ ਹੋਏ?
ਨਹੀਂ ਨਹੀਂ, ਸਾਡੇ ਕਿਸੇ ਦੇ ਨਹੀਂ ਕਰਵਾਏ।
ਤੇ ਜੇ ਆਪਾਂ ਗੱਲ ਕਰੀਏ ਇਸ ਹਲਕੇ ਦੇ ਵਿੱਚ, ਬਰਨਾਲਾ ਵਿਧਾਨ ਸਭਾ ਹਲਕੇ ਦੇ ਵਿੱਚ ਹੀ ਆਉਂਦਾ ਇਹ ਹਲਕਾ ਵੀ, ਇਹ ਇਲਾਕਾ ਵੀ, ਇੱਥੇ ਆਮ ਆਦਮੀ ਪਾਰਟੀ ਜਿਵੇਂ ਹਾਰੀ ਹੈ ਜ਼ਿਮਨੀ ਚੋਣ ਦੇ ਵਿੱਚ, ਤੁਹਾਨੂੰ ਲੱਗਦਾ ਕਿ ਉਹ ਚੀਜ਼ ਦਾ ਅਸਰ ਹਜੇ ਹੈਗਾ ਲੋਕਾਂ 'ਚ?
ਹਾਂਜੀ ਹਾਂਜੀ। ਦੇਖੋ, ਇਹ ਸਾਰੀ ਹਲੇ ਇੱਕ ਮਹੀਨਾ ਪਹਿਲਾਂ ਦੀ ਤਾਂ ਜਿਹੜੀ ਉਹ ਇਲੈਕਸ਼ਨ ਦਾ ਹਾਰ ਦਾ ਮੂੰਹ ਉਹਨਾਂ ਨੇ ਦੇਖਿਆ ਹੈਗਾ, ਕਿਉਂਕਿ ਉਹਨਾਂ ਦੀ ਇਹ ਨਲਾਇਕੀ ਆ, ਕਿਉਂਕਿ ਉਹਨਾਂ ਨੇ ਕਿਸੇ ਦਾ ਕੰਮ ਤਾਂ ਆਪ ਪਾਰਟੀ ਦੀ ਸਰਕਾਰ ਦੇ ਵਿੱਚ ਜਿਹੜੇ ਇੱਥੋਂ ਦੇ ਹੈਗੇ ਇੰਚਾਰਜ ਸਾਹਿਬ, ਉਹਨਾਂ ਨੇ ਕੀਤਾ ਹੀ ਨਹੀਂਗਾ, ਔਰ ਲੋਕਾਂ ਨੇ ਉਹਦਾ ਜਵਾਬ ਉਹਨਾਂ ਨੂੰ ਦੇਤਾ।
ਹੂੰ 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 ਹੂੰ
ਅੱਜ ਵੀ ਲੋਕ ਇਹਨਾਂ ਦੀ ਸਰਕਾਰ ਦੀ ਨਾਕਾਮੀਆਂ ਦਾ ਜਵਾਬ ਦੇਣ ਲਈ ਤਿਆਰ ਬੈਠੇ ਆ।
ਹੂੰ
ਉਹ ਆ ਇਲੈਕਸ਼ਨ ਦੇ ਵਿੱਚ ਵੋਟ ਪਾ ਕੇ ਇਹਨਾਂ ਦੇ ਕੈਂਡੀਡੇਟਾਂ ਨੂੰ ਹਰਾ ਕੇ ਉਹ ਜਵਾਬ ਦੇ ਦੇਣਗੇ,
ਸ਼੍ਰੋਮਣੀ ਅਕਾਲੀ ਦਲ ਨੂੰ ਲੋਕ ਕਿਉਂ ਵੋਟ ਪਾਉਣ, ਤੁਹਾਨੂੰ ਕੀ ਲੱਗਦਾ?
ਕਿਉਂਕਿ ਸਭ ਤੋਂ ਵੱਧ ਡਿਵੈਲਪਮੈਂਟ ਹੰਡਿਆਏ ਦੀ ਦੋ ਹਜ਼ਾਰ ਸੱਤ ਤੋਂ ਲੈ ਕੇ ਸਤਾਰਾਂ ਤੱਕ ਹੋਈ ਆ।
ਹੂੰ ਹੂੰ
ਤੁਸੀਂ ਇੱਥੋਂ ਨਗਰ ਦੇ ਵਿੱਚੋਂ ਤੁਸੀਂ ਸਰਵੇ ਕਰਕੇ ਦੇਖ ਲਓ, ਸਭ ਤੋਂ ਵੱਧ ਜੇ ਡਿਵੈਲਪਮੈਂਟ ਹੋਈ ਆ, ਇੱਥੇ ਪੈਸਾ ਆਇਆ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਸਮੇਂ ਹੋਇਆ।
ਹੂੰ ਹੂੰ
ਲੋਕ ਇਸ ਗੱਲ ਨੂੰ ਅੱਜ ਵੀ ਯਾਦ ਕਰਦੇ ਨੇ ਵੀ ਇਹ ਡਿਵੈਲਪਮੈਂਟ ਹੋਈ ਆ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਸਮੇਂ ਹੋਈ ਆ।
ਹੂੰ ਜਿਸ ਕ੍ਰਾਈਸਿਸ ਦੇ ਵਿੱਚੋਂ ਅਕਾਲੀ ਦਲ ਇਸ ਵੇਲੇ ਲੰਘ ਰਿਹਾ, ਇੱਕ ਪਾਸੇ ਤਾਂ ਤੁਸੀਂ ਜ਼ਿਮਨੀ ਚੋਣ ਨਹੀਂ ਲੜੀ, ਅਕਾਲੀ ਦਲ ਨੇ ਫੈਸਲਾ ਲੈ ਲਿਆ ਕਿ ਅਸੀਂ ਚੋਣਾਂ 'ਚ ਨਹੀਂ ਜਾਣਾ ਉਸ ਵੇਲੇ, ਤੇ ਅੱਜ ਤੁਸੀਂ ਲੋਕਲ ਪੱਧਰ ਦੀਆਂ ਚੋਣਾਂ ਦੇ ਵਿੱਚ ਆਏ ਹੋ, ਇਹ ਕਿਉਂ ਇਸ ਤਰ੍ਹਾਂ ਦਾ ਫੈਸਲਾ ਕਰਨਾ ਪਿਆ?
ਤਾਂ ਦੇਖੋ, ਉਸ ਟਾਈਮ ਦੇ ਜਿਹੜੇ ਹਾਲਾਤ ਸੀ, ਉਸ ਟਾਈਮ ਸਾਡੀ ਪਾਰਟੀ ਦੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਪ੍ਰਧਾਨ ਜਿਹੜੀ ਸੁਖਬੀਰ ਸਿੰਘ ਬਾਦਲ ਜੀ ਦੇ ਉਹਨਾਂ ਦਾ ਉਲਟ ਜਿਹੜਾ ਫੈਸਲਾ ਆਇਆ ਸੀਗਾ, ਸਜ਼ਾ ਲੱਗੀ ਸੀ, ਤਾਂ ਉਹਨਾਂ ਨੇ ਫੈਸਲਾ ਲਿਆ ਵੀ ਆਪਾਂ ਨਹੀਂ ਇਲੈਕਸ਼ਨ ਲੜਨਾ ਕਿਉਂਕਿ ਉਹ ਸਜ਼ਾ ਅਧੀਨ ਸੀਗੇ।
ਹੂੰ ਹੂੰ ਹੂੰ
ਪਰ ਹੁਣ ਜਿਹੜੀ ਉਹ ਸਜ਼ਾ ਜਾਬਤਾ ਉਹਨਾਂ ਦਾ ਪੂਰਾ ਹੋ ਚੁੱਕਿਆ ਤੇ ਇਸ ਕਰਕੇ ਅਸੀਂ ਸ਼੍ਰੋਮਣੀ ਅਕਾਲੀ ਦਲ ਇਲੈਕਸ਼ਨ ਲੜ ਰਹੇ।
ਹੂੰ ਹੂੰ ਜਿਵੇਂ ਤੁਸੀਂ ਵੀ ਇਸ ਇਲਾਕੇ ਦੇ ਵਿੱਚੋਂ ਸਪੋਰਟ ਇੱਕ ਧਿਰ ਨੂੰ ਕੀਤੀ ਸੀ, ਇਸ ਵਾਰ ਉਸ ਤਰ੍ਹਾਂ ਦਾ ਤਾਂ ਕੁਝ ਨਹੀਂ, ਇਸ ਵਾਰ ਖੁਦ ਤੁਸੀਂ ਆਪਣੇ ਉਮੀਦਵਾਰਾਂ ਦੇ ਨਾਲ ਹੋ।
ਨਹੀਂ ਨਹੀਂ ਸ਼੍ਰੋਮ ਨਹੀਂ ਜੀ, ਸ਼੍ਰੋਮਣੀ ਅਕਾਲੀ ਦਲ ਖੁਦ ਇਲੈਕਸ਼ਨ ਲੜ ਰਿਹਾ ਹੈਗਾ, ਅਸੀਂ ਆਪਣੇ ਕੈਂਡੀਡੇਟਾਂ ਦੇ ਨਾਲ ਸਪੋਰਟ ਕਰ ਰਹੇ ਹਾਂ ਜੀ।
ਹੂੰ ਇੱਕ ਪਾਸੇ ਐਮਪੀ ਨੇ ਮੀਤ ਹੇਅਰ ਤੇ ਹਰਿੰਦਰ ਧਾਲੀਵਾਲ ਜਿਹੜੇ ਇੱਥੋਂ ਹਲਕਾ ਇੰਚਾਰਜ ਵੀ ਨੇ, ਉਹ ਵੀ ਪ੍ਰਚਾਰ ਕਰ ਰਹੇ। ਐਮਪੀ ਨੂੰ ਪ੍ਰਚਾਰ ਕਰਨਾ ਪੈ ਰਿਹਾ ਨਗਰ ਪੰਚਾਇਤ ਦੀਆਂ ਵੋਟਾਂ ਦੇ ਵਿੱਚ ਆ ਕੇ, ਕਿਵੇਂ ਦੇਖਦੇ ਹੋ?
ਦੇਖੋ, ਜੇ ਉਹਨਾਂ ਦੇ ਕੰਮ ਕਰੇ ਹੁੰਦੇ ਤਾਂ ਉਹ ਘਰੇ ਬੈਠੇ ਹੀ ਜਿੱਤ ਜਾਂਦੇ, ਉਹਨਾਂ ਨੂੰ ਆਉਣ ਦੀ ਵੀ ਲੋੜ ਨਹੀਂ ਸੀਗੀ। ਇਹਦਾ ਮਤਲਬ ਜੇ ਉਹਨਾਂ ਨੇ ਕੰਮ ਨਹੀਂ ਕਰੇ ਤਾਂ ਉਹਨਾਂ ਨੂੰ ਦਰ ਦਰ ਦੀਆਂ ਠੋਕਰਾਂ ਖਾਣੀਆਂ ਪੈ ਰਹੀਆਂ ਨੇ।
ਹੂੰ ਤੇ ਜਿਵੇਂ ਅਕਾਲੀ ਦਲ ਦਾ ਇਸ ਵੇਲੇ ਦਾ ਹਾਲ ਹੈ, ਤੁਸੀਂ ਇਹ ਕਿਵੇਂ ਦੇਖਦੇ ਹੋ? ਦੋ ਹਜ਼ਾਰ ਸਤਾਈ ਤੱਕ ਸਭ ਕੁਝ ਠੀਕ ਹੋ ਜੂ ਜਾਂ ਫਿਰ ਅਜੇ ਜੋ ਚੱਲ ਰਿਹਾ ਚੱਲੂਗਾ?
ਦੇਖੋ, ਲੋਕਾਂ ਦਾ ਜਿਹੜਾ ਅੱਗੇ ਨਾਲੋਂ ਬਹੁਤ ਫਰਕ ਜਿਹੜਾ ਪੈ ਚੁੱਕਿਆ ਹੈ। ਇਹਨਾਂ ਦੀ ਜਿਹੜੀ ਝੂਠ ਦਾ ਪਲੰਦਾ ਸੀ ਉਹ ਖੁੱਲ੍ਹ ਗਿਆ, ਜੋ ਝੂਠ ਮਾਰ ਕੇ ਸਰਕਾਰ ਬਣਾਈ ਸੀਗੀ।
ਹੂੰ
ਲੋਕ ਇਹ ਕਹਿਣ ਲੱਗੇ ਵੀ ਇਸ ਤੋਂ ਸ਼੍ਰੋਮਣੀ ਅਕਾਲੀ ਦਲ ਜਿਹੜਾ ਕੁਝ ਕਹਿੰਦਾ ਉਹ ਕਰਕੇ ਦਿਖਾਉਂਦਾ ਹੈਗਾ।
ਹੂੰ
ਲੋਕਾਂ ਨੂੰ ਇਸ ਗੱਲ ਦੇ ਵਿੱਚ ਦੁਬਾਰੇ ਵਿਸ਼ਵਾਸ ਬਣ ਗਿਆ ਔਰ ਸਤਾਈ ਦੇ ਵਿੱਚ ਇਹ ਵਿਸ਼ਵਾਸ ਨਾਲ ਵੋਟ ਤਾਂ ਲੋਕਾਂ ਨੇ ਪਾਉਣੀ ਆ ਨਾ, ਔਰ ਲੋਕ ਵੋਟ ਪਾ ਕੇ ਸਰਕਾਰ ਦੁਬਾਰਾ ਬਣਾਉਣਗੇ।
ਹੂੰ ਜਿਹੜੀ ਇੱਕ ਆਖਰੀ ਸਵਾਲ ਹੈ, ਜਿਹੜੀ ਲੀਡਰਸ਼ਿਪ ਨੂੰ ਅਕਾਲ ਤਖਤ ਸਾਹਿਬ ਦੇ ਵੱਲੋਂ ਤਨਖਾਹੀਆ ਕਰਾਰ ਦਿੱਤਾ ਗਿਆ, ਤੁਹਾਨੂੰ ਲੱਗਦਾ ਕਿ ਲੋਕ ਦੁਬਾਰਾ ਸਵੀਕਾਰ ਕਰਨਗੇ ਉਹਨਾਂ ਨੂੰ?
ਧੰਨਵਾਦ। ਦੇਖੋ, ਇਹ ਹਾਲਾਤ ਤੇ ਡਿਪੈਂਡ ਆ, ਹਨਾ। ਦੇਖੋ, ਆਉਣ ਵਾਲੇ ਹਾਲਾਤਾਂ ਬਾਰੇ ਅੱਜ ਆਪਾਂ ਕੁਝ ਨਹੀਂ ਕਹਿ ਸਕਦੇ।
ਹੂੰ ਠੀਕ ਹੈ, ਬਹੁਤ ਬਹੁਤ ਧੰਨਵਾਦ।
ਧੰਨਵਾਦ।
ਤਾਂ ਇਹ ਸਨ Kulwant Singh Keetu, ਜਿਹੜੇ ਹਲਕਾ ਇੰਚਾਰਜ ਨੇ ਸ਼੍ਰੋਮਣੀ ਅਕਾਲੀ ਦਲ ਦੇ ਬਰਨਾਲਾ ਵਿਧਾਨ ਸਭਾ ਹਲਕੇ ਦੇ ਵਿੱਚੋਂ ਅਤੇ ਹੰਡਿਆਇਆ ਨਗਰ ਪੰਚਾਇਤ ਦੀ ਚੋਣ ਹੋ ਰਹੀ ਹੈ ਜਿੱਥੇ ਪ੍ਰਚਾਰ ਕਰ ਰਿਹਾ ਹੈ। ਉਹਨਾਂ ਦਾ ਦਾਅਵਾ ਹੈ ਕਿ ਅਕਾਲੀ ਦਲ ਜ਼ਰੂਰ ਇਸ ਚੋਣ ਦੇ ਰਾਹੀਂ ਵਾਪਸੀ ਕਰੇਗਾ, ਪਰ ਕੀ ਲੋਕ ਵੋਟ ਪਾਉਣਗੇ ਇਸ ਦਾ ਨਤੀਜਾ ਇੱਕੀ ਤਰੀਕ ਨੂੰ ਆਵੇਗਾ, ਜਿਸ ਦੇ ਨਾਲ ਤੁਹਾਨੂੰ ਰੂਬਰੂ ਕਰਾਵਾਂਗੇ। ਜੁੜੇ ਰਹੋ punjabinews ਕਾਰਨਰ ਦੇ ਨਾਲ।